ਸਮਾਂ ਤੂੰ ਇੱਧਰ ਲਾਇਆ, ਕਿਸੇ ਕੰਮਕਾਰ ਤੇ ਲਾ ਲੈਂਦਾ। ਹੁਣ ਤੱਕ ਤੂੰ ਮੇਰਿਆ ਮਿੱਤਰਾ ਪੈਸੇ ਬਹੁਤ ਕਮਾ ਲੈਂਦਾ, ਉਹ ਪੈਸੇ ਨਾਲ ਪੋਜੀਸ਼ਨ ਬਣਦੀ, ਕੋਈ ਕਾਰੋਬਾਰ ਚਲਾ ਲੈਂਦਾ। ਉਹ ਧਨੀਆਂ ਦੀ ਸੂਚੀ ਵਿੱਚ ਤੂੰ ਵੀ ਓਏ ਆਪਣਾ ਨਾਂ ਲਿਖਵਾ ਲੈਂਦਾ। ਅੱਗਿਓਂ ਜਵਾਬ ਆਇਆ, ਕਹਿੰਦਾ ਗੱਲ ਤਾਂ ਤੇਰੀ ਠੀਕ ਆ ਮਿੱਤਰਾ, ਉਹ ਮੈਂ ਪੈਸੇ ਬਹੁਤ ਕਮਾ ਲੈਂਦਾ, ਉਹ ਧਨੀਆਂ ਦੀ ਸੂਚੀ ਵਿੱਚ ਮੈਂ ਵੀ ਆਪਣਾ ਨਾਂ ਲਿਖਵਾ ਲੈਂਦਾ, ਪਰ ਰੁੱਖਾਂ ਨਾਲ ਛਾਵਾਂ ਮਿਟਦੀਆਂ, ਇਹ ਸਮਾਂ ਸਭ ਨੂੰ ਢਾ ਲੈਂਦਾ। ਉਹ ਕਿੰਨੇ ਧਨੀ ਹੋ ਹੋ ਤੁਰ ਗਏ, ਉਹ ਕੌਣ ਕਿਸੇ ਦਾ ਨਾਂ ਲੈਂਦਾ? ਕੌਣ ਲਿਖਦਾ ਫਿਰ ਸੱਚੀ ਗੁਰਬਾਣੀ ਜੇ ਨਾਨਕ ਹੱਟੀ ਪਾ ਲੈਂਦਾ? ਜੇ ਗੁਰੂ ਨਾਨਕ ਦੇਵ ਜੀ ਦੁਕਾਨ ਖੋਲ ਕੇ ਬਹਿ ਜਾਂਦੇ, ਫਿਰ ਸੱਜਣ ਠੱਗ ਵਰਗਿਆਂ ਨੂੰ ਕੌਣ ਸੁਧਾਰਦਾ? ਫਿਰ ਪੰਜੇ ਨਾਲ ਪਹਾੜ ਕੌਣ ਰੋਕਦਾ? ਫਿਰ ਮਲਕ ਭਾਗੋ ਤੇ ਭਾਈ ਲਾਲੋ ਦੀਆਂ ਰੋਟੀਆਂ ਚੋਂ ਫਰਕ ਕੌਣ ਕੱਢਦਾ? ਫਿਰ ਉਦਾਸੀਆਂ ਕਰਕੇ ਕਿਰਤ ਕਰੋ ਦਾ, ਵੰਡ ਛਕੋ ਦਾ ਹੋਕਾ ਕੌਣ ਦਿੰਦਾ? ਹਰ ਗੱਲ ਪੈਸੇ ਵਾਸਤੇ ਨਹੀਂ ਹੁੰਦੀ, ਦੂਜਿਆਂ ਦੇ ਹੱਕ 'ਚ ਖੜਨ ਦਾ ਵੀ ਨਜ਼ਾਰਾ ਕੋਈ ਹੋਰ ਹੀ ਹੁੰਦਾ। ਬਸ ਸਾਡੇ ਗੁਰੂਆਂ ਨੇ ਸਾਨੂੰ ਇਹ ਦੱਸਿਆ, ਸਾਡੇ ਸ਼ਹੀਦਾਂ ਨੇ ਸਾਨੂੰ ਇਹ ਦੱਸਿਆ, ਸਰਬੰਸ ਵਾਰੇ ਹੋਏ ਨੇ ਸਾਡੇ ਗੁਰੂ ਨੇ, ਸਰਬੰਸ ਉਹਨਾਂ ਨੇ ਆਪਣੇ ਪਰਿਵਾਰ ਵਾਰੇ ਹੋਏ ਨੇ ਕਿ ਕੌਮ ਜਿੰਦਾ ਰਹੂਗੀ। ਸੋ ਕੌਮ ਨੂੰ ਜਿੰਦਾ ਰੱਖਣ ਵਾਸਤੇ, ਦੇਸ਼ ਨੂੰ ਜਿੰਦਾ ਰੱਖਣ ਵਾਸਤੇ ਸਾਡੀਆਂ ਕੁਰਬਾਨੀਆਂ ਨੇ। ਅਸੀਂ ਉਹਨਾਂ ਕੁਰਬਾਨੀਆਂ ਨੂੰ ਯਾਦ ਵੀ ਰੱਖਣਾ, ਭੁੱਲਣਾ ਨਹੀਂ ਹੈਗਾ। ਜਿਹੜੀਆਂ ਕੌਮਾਂ ਆਪਣਾ ਵਿਰਸਾ ਭੁੱਲ ਜਾਂਦੀਆਂ ਨੇ, ਖਤਮ ਹੋ ਜਾਂਦੀਆਂ ਨੇ, ਆਪਾਂ ਯਾਦ ਰੱਖਣਾ ਉਹ ਗੱਲ। ਤਾਂ ਕਰਕੇ ਮੈਂ ਤੁਹਾਡੇ ਕੋਲੇ ਆਇਆ ਡੱਬਵਾਲੀ ਵਾਲਿਓ ਇਹ ਕਹਿਣ ਵਾਸਤੇ ਕਿ ਹੁਣ ਮੈਨੂੰ ਜ਼ਿਆਦਾ ਦੂਰ ਇਹ ਨਾ ਕਹੋ ਡੱਬਵਾਲੀ ਤਾਂ ਭਗਵੰਤ ਮਾਨ ਆ ਗਿਆ, ਕਿਤੇ ਕਿੱਲਿਆਂ ਵਾਲੀ ਆ ਜਾਂਦਾ, ਕਿਤੇ ਫਤਿਹਾਬਾਦ ਆ ਜਾਂਦਾ, ਫਿਰ ਉੱਥੋਂ ਵੀ ਵੋਟਾਂ ਪੈ ਜਾਂਦੀਆਂ। ਵੀਰੋ, ਮੈਂ ਆਪਣੇ ਬੱਚਿਆਂ ਵਾਸਤੇ ਵੋਟਾਂ ਨਹੀਂ ਮੰਗਣ ਆਇਆ, ਮੈਂ ਤੁਹਾਡੇ ਬੱਚਿਆਂ ਵਾਸਤੇ ਵੋਟਾਂ ਮੰਗਣ ਆਇਆ। ਸਾਰੇ ਤੁਸੀਂ ਭਗਵੰਤ ਮਾਨ ਬਣੋ, ਸਾਰੇ ਕੇਜਰੀਵਾਲ ਬਣੋ, ਤਾਂ ਕੰਮ ਹੋਊਗਾ। ਇਹ ਮੇਰਾ ਇਕੱਲੇ ਦਾ ਕੰਮ ਨਹੀਂ ਹੈਗਾ। ਤੁਸੀਂ ਸੋਚੋ ਵੀ ਮੈਂ ਇਕੱਲਾ, ਮੈਨੂੰ ਕੀ ਲੋੜ ਪੈ ਗਈ ਫਿਰ ਗਾਲਾਂ ਖਾਣ ਦੀ ਇਹਨਾਂ ਤੋਂ? ਪਰ ਜਿੰਨੇ ਚਿਰ ਤੁਸੀਂ ਮੇਰੇ ਨਾਲ, ਓਨਾ ਚਿਰ ਮੈਨੂੰ ਕੋਈ ਸ਼ਿਕਵਾ ਵੀ ਨਹੀਂ ਹੈਗਾ। ਸੋ ਇਸ ਕਰਕੇ ਤੁਹਾਡੇ ਕੋਲ ਆਇਆ। ਤੁਹਾਡੇ ਵਰਗਾ ਐਂ ਆ, ਪਹਿਲਾਂ ਵੀ ਐਂ ਸੀ, ਹੁਣ ਵੀ ਐਂ ਆ। ਮੈਨੂੰ ਪੱਤਰਕਾਰ ਕਹਿੰਦੇ ਜਿਹੜੀ ਕੁਰਸੀ ਤੇ ਤੁਸੀਂ ਬੈਠੇ ਹੋ, ਉਸ ਕੁਰਸੀ ਤੇ ਬੈਠ ਕੇ ਵੱਡਿਆਂ ਵੱਡਿਆਂ ਦੇ ਦਿਮਾਗ ਖਰਾਬ ਹੋ ਜਾਂਦੇ ਨੇ, ਮਾਨ ਸਾਹਿਬ ਤੁਹਾਡਾ ਦਿਮਾਗ ਕਿਉਂ ਨਹੀਂ ਖਰਾਬ ਹੋਇਆ? ਮੈਂ ਕਿਹਾ ਫਰਕ ਇੰਨਾ ਕੁ ਹੈ, ਜਿਹੜੇ ਪਹਿਲਾਂ ਵਾਲੇ ਨੇ ਉਹ ਕੁਰਸੀ ਤੇ ਬਹਿ ਕੇ ਮਸ਼ਹੂਰ ਹੁੰਦੇ ਸੀ, ਮੈਂ ਮਸ਼ਹੂਰ ਹੋ ਕੇ ਕੁਰਸੀ ਤੇ ਬੈਠਾ, ਆਹ ਫਰਕ ਆ ਬਸ।
ਮੈਨੂੰ ਕੋਈ ਚਾਅ ਨਹੀਂ ਕਿ ਮੇਰੀ ਅਖਬਾਰ 'ਚ ਫੋਟੋ ਛਪੇ, ਮੈਨੂੰ ਕੋਈ ਚਾਅ ਨਹੀਂ ਮੇਰੀ ਟੀਵੀ ਤੇ ਫੋਟੋ ਆਵੇ। ਮੈਨੂੰ ਇੱਕੋ ਹੀ ਚਾਅ ਹੈ ਕਿ ਮੇਰਾ ਪੰਜਾਬ, ਮੇਰਾ ਹਰਿਆਣਾ, ਮੇਰਾ ਦੇਸ਼ ਤਰੱਕੀ ਕਿਵੇਂ ਕਰੇ, ਇੱਕੋ ਹੀ ਚਾਅ ਹੈ ਬਸ। ਮੈਂ ਕਿਸੇ ਬੱਸਾਂ ਦੀ ਕੰਪਨੀ 'ਚ ਹਿੱਸਾ ਨਹੀਂ ਪਾਉਣਾ ਲੋਕੋ, ਮੈਂ ਕਿਸੇ ਖੱਡਾਂ 'ਚ ਹਿੱਸਾ ਨਹੀਂ ਪਾਉਣਾ, ਮੈਂ ਕਿਸੇ ਢਾਬਿਆਂ 'ਚ ਹਿੱਸਾ ਨਹੀਂ ਪਾਉਣਾ, ਮੈਂ ਕਿਸੇ ਦਾਰੂਆਂ ਦੇ ਠੇਕਿਆਂ 'ਚ ਹਿੱਸਾ ਨਹੀਂ ਪਾਉਣਾ। ਮੈਂ ਹਿੱਸਾ ਪਾਉਣਾ ਤਾਂ ਦੇਸ਼ ਦੇ 140 ਕਰੋੜ ਲੋਕਾਂ ਦੇ ਦੁੱਖਾਂ ਸੁੱਖਾਂ 'ਚ ਹਿੱਸਾ ਪਾਉਣਾ, ਹੋਰ ਮੈਂ ਕਿਤੇ ਹਿੱਸਾ ਨਹੀਂ ਪਾਉਣਾ। ਜਿਤਨੇ ਮਰਜ਼ੀ ਇਕੱਠੇ ਕਰ ਲੋ ਪੈਸੇ, ਹੀਰੇ, ਮੋਤੀ, ਮਗਰ ਖਿਆਲ ਇਤਨਾ ਰਹੇ ਕਫਨ ਪੇ ਜੇਬ ਨਹੀਂ ਹੋਤੀ। ਸਭ ਕੁਝ ਇੱਥੇ ਹੀ ਰਹਿ ਜਾਂਦਾ ਹੈ। ਉਹ ਕਫਨ ਤੇ ਜੇਬ ਨਹੀਂ ਹੁੰਦੀ, ਜਿਹੜਾ ਆਖਰੀ ਕੱਪੜਾ ਮਿਲਦਾ ਉਹ ਤੇ ਕੋਈ ਸਿਉਣ ਨਹੀਂ ਵੱਜੀ ਵੀ ਹੁੰਦੀ, ਐਂ ਮਿਲਦਾ ਇਕੱਲੇ ਹੀ। ਉਹ ਪੈਰ ਪਸਾਰ ਪਿਆ ਵਿੱਚ ਵਿਹੜੇ, ਕਿੱਥੇ ਗਏ ਤੇਰੇ ਘਰ ਦੇ? ਪੈਰ ਪਸਾਰ ਪਿਆ ਵਿੱਚ ਵਿਹੜੇ, ਕਿੱਥੇ ਗਏ ਤੇਰੇ ਘਰ ਦੇ? ਉਹ ਜਿੰਨਾ ਪਿੱਛੇ ਪਾਪ ਕਮਾਏ, ਹੁਣ ਚੱਕੋ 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 ਕਰਦੇ। ਘੰਟਾ ਨਹੀਂ ਰੱਖਦੇ ਮਿਰਤਕ ਦੇਹ ਨੂੰ, ਘੰਟਾ ਨਹੀਂ ਰੱਖਦੇ। ਉਹ ਕਹਿੰਦੇ ਕਿੱਲਿਆਂ ਵਾਲੀ ਭੂਆ ਪਰਸੋਂ ਨੂੰ ਫੁੱਲਾਂ ਤੇ ਆਜੂ, ਇੱਕ ਵਾਰੀ ਚੱਕੀਏ ਚੱਕੀਏ, ਚਲੋ ਚਲੋ। ਸੋ ਕਾਹਦੇ ਵਾਸਤੇ ਤੁਸੀਂ ਯਾਰ ਪਾਪ ਕਮਾਈ ਜਾਂਦੇ ਹੋ, ਗਰੀਬਾਂ ਦੇ ਪੈਸੇ ਤੁਸੀਂ ਲੁੱਟੀ ਜਾਂਦੇ ਹੋ, ਬਦਦੁਆਵਾਂ ਲਈ ਜਾਂਦੇ ਹੋ। ਇਸ ਕਰਕੇ ਵੀਰੋ ਕਿਸੇ ਦਾ ਹੱਕ ਨਾ ਮਾਰੋ, ਆਹੀ ਆਪਣੀ ਸੋਚ ਹੈ। ਗਰੀਬਾਂ ਨੂੰ ਨੌਕਰੀਆਂ ਦੇਵਾਂਗੇ, ਪੜ੍ਹਾਵਾਂਗੇ, ਤੁਹਾਨੂੰ ਹਸਪਤਾਲ ਦੇਵਾਂਗੇ, ਬਿਜਲੀ ਫ੍ਰੀ ਦੇਵਾਂਗੇ, ਨੌਕਰੀਆਂ ਦੇਵਾਂਗੇ, ਨਾਲ ਹਸਪਤਾਲਾਂ ਦੇ ਵਿੱਚ ਦਵਾਈਆਂ ਸਭ ਕੁਝ ਫ੍ਰੀ ਮਿਲੂਗਾ। ਜੋ ਅੱਜ ਲੋਕਾਂ ਲਈ ਮਜਬੂਰੀ ਹੈ, ਮੈਂ ਉਹਨੂੰ ਮਰਜ਼ੀ 'ਚ ਬਦਲਣੀ ਚਾਹੁੰਦਾ। ਅੱਜ ਪ੍ਰਾਈਵੇਟ ਹਸਪਤਾਲ 'ਚ ਇਲਾਜ ਕਰਾਉਣਾ ਮਜਬੂਰੀ ਹੈ, ਕਿਉਂਕਿ ਸਰਕਾਰੀ ਵਾਲੇ ਤੋਂ ਯਕੀਨ ਉੱਠ ਗਿਆ, ਡਾਕਟਰ ਨਹੀਂ ਹੈਗੇ, ਮਸ਼ੀਨਾਂ ਨਹੀਂ ਹੈਗੀਆਂ, ਮਜਬੂਰਨ ਪ੍ਰਾਈਵੇਟ 'ਚ ਇਲਾਜ ਕਰਾਉਣਾ ਪਊਗਾ, ਨਹੀਂ ਤਾਂ ਮਰ ਜਾਊਗਾ ਬੰਦਾ। ਚੱਲ ਜਿਹੜੀ ਚਾਰ ਖਿੱਤੇ ਖੱਤੇ ਹੈਗੀ ਆ ਵੇਚ ਦਿੰਨੇ ਆ, ਬੰਦਾ ਬਚਾ ਲਈਏ, ਮਜਬੂਰੀ ਹੈ। ਅੱਜ ਪ੍ਰਾਈਵੇਟ ਸਕੂਲ 'ਚ ਬੱਚਾ ਪੜ੍ਹਾਉਣਾ ਮਜਬੂਰੀ ਹੈ ਗਰੀਬ ਦੀ, ਸਰਕਾਰੀ ਤੇ ਯਕੀਨ ਨਹੀਂ ਰਿਹਾ, ਨਾ ਉੱਥੇ ਟੀਚਰ ਹੈ, ਨਾ ਉੱਥੇ ਫਰਨੀਚਰ ਹੈ, ਨਾ ਉੱਥੇ ਬਾਥਰੂਮ ਹੈ, ਨਾ ਕਿਤਾਬਾਂ ਨੇ। ਕਹਿੰਦਾ ਚੱਲ ਕੋਈ ਨਹੀਂ, ਆਪਦੀ ਤਾਂ ਜਿਵੇਂ ਜਿਵੇਂ ਲੰਘ ਜੂਗੀ, ਜਵਾਕ ਪੜ੍ਹਾ ਲਈਏ। ਮੈਂ ਡੱਬਵਾਲੀ ਵਾਲਿਓ, ਹਰਿਆਣੇ ਵਾਲਿਓ, ਇਹ ਗੱਲ ਨੋਟ ਕਰ ਲਿਓ, ਅਰਵਿੰਦ ਕੇਜਰੀਵਾਲ ਜੀ ਨਾਲ, ਉਹ ਮੇਰੇ ਸੁਪਰੀਮੋ ਨੇ, ਅਸੀਂ ਇਕੱਠੇ ਗੱਲ ਕਰਦੇ ਹਾਂ। ਅਸੀਂ ਇਹ ਮਜਬੂਰੀਆਂ ਨੂੰ ਮਰਜ਼ੀ 'ਚ ਬਦਲਣੀਆਂ ਚਾਹੁੰਦੇ ਹਾਂ। ਅੱਜ ਤੋਂ ਅੱਜ ਤੋਂ ਕੁਝ ਸਾਲ ਬਾਅਦ ਤੁਹਾਡੀ ਮਰਜ਼ੀ ਹੋਊਗੀ, ਇਲਾਜ ਪ੍ਰਾਈਵੇਟ 'ਚ ਕਰਾਉਣਾ ਪ੍ਰਾਈਵੇਟ 'ਚ ਕਰਾ ਲਿਓ, ਸਰਕਾਰੀ 'ਚ ਕਰਾਉਣਾ ਸਰਕਾਰੀ 'ਚ ਕਰਾ ਲਿਓ, ਇਲਾਜ ਇੱਕੋ ਜਿਹਾ, ਪਰ ਉੱਧਰ ਪੈਸੇ ਲੱਗਦੇ, ਇੱਧਰ ਪੈਸੇ ਵੀ ਨਹੀਂ ਲੱਗਣੇ। ਇਸੇ ਤਰ੍ਹਾਂ ਹੀ ਮਰਜ਼ੀ ਹੋਊਗੀ ਕਿ ਬੱਚਾ ਪ੍ਰਾਈਵੇਟ 'ਚ ਪੜ੍ਹਾਉਣਾ ਪ੍ਰਾਈਵੇਟ 'ਚ ਪੜ੍ਹਾ ਲਿਓ, ਸਰਕਾਰੀ 'ਚ ਪੜ੍ਹਾਉਣਾ ਸਰਕਾਰੀ 'ਚ ਪੜ੍ਹਾ ਲਿਓ, ਪੜ੍ਹਾਈ ਇੱਕੋ ਜਿਹੀ ਹੋਊਗੀ, ਫਰਕ ਇੰਨਾ ਕੁ ਹੈ, ਉੱਧਰ ਫੀਸ ਲੱਗੂਗੀ, ਇੱਧਰ ਫੀਸ ਵੀ ਨਹੀਂ ਲੱਗਣੀ। ਆਹ ਗੱਲਾਂ ਲੈ ਕੇ ਫਿਰਦੇ ਆ ਤੁਹਾਡੇ ਸਾਹਮਣੇ। ਸਹੀ ਗੱਲਾਂ ਨੇ, ਦਿਲ ਨੂੰ ਛੂੰਹਦੀਆਂ ਨੇ, ਤਾੜੀਆਂ ਮਾਰ ਕੇ ਥੋੜ੍ਹਾ ਜਿਹਾ ਹੌਸਲਾ ਵਧਾ ਦਿਓ। ਜਿਹੜੇ ਹਿਸਾਬ ਤੇ ਤੁਸੀਂ ਤਾੜੀਆਂ ਮਾਰ ਰਹੇ ਹੋ, ਨਾਰੇ ਲਾ ਰਹੇ ਹੋ, ਇਹ ਅੰਦਰੋਂ ਦਿਲੋਂ ਹੈ, ਇਹ ਜਜ਼ਬਾਤ ਦਿਲੋਂ ਹੈ। ਆ 2020 ਦੇ ਵਿੱਚ ਇਲੈਕਸ਼ਨ ਹੋ ਰਹੀ ਸੀ ਦਿੱਲੀ ਦੀ, ਤਾਂ ਮੋਦੀ ਨੇ ਰੈਲੀ ਕੀਤੀ ਰਾਮਲੀਲਾ ਗਰਾਊਂਡ 'ਚ, ਬੜਾ ਵੱਡਾ ਇਕੱਠ ਸੀ, ਸਿੱਧਾ ਪ੍ਰਸਾਰਣ ਚੱਲ ਰਿਹਾ ਸੀ ਟੀਵੀ ਤੇ। ਕੇਜਰੀਵਾਲ ਸਾਹਿਬ ਤੇ ਮੈਂ ਦੋਨੋਂ ਅਸੀਂ ਵੀ ਬੈਠੇ ਸੀ, ਦੇਖ ਰਹੇ ਸੀ। ਜਦੋਂ ਨਾਰੇ ਲੱਗੇ, ਮੈਂ ਕੇਜਰੀਵਾਲ ਸਾਹਿਬ ਨੂੰ ਕਿਹਾ, ਕੇਜਰੀਵਾਲ ਸਾਹਿਬ शपथ लेने की तैयारी करो, मुख्यमंत्री बनोगे दिल्ली के। कहते आपको कैसे पता चल गया? मैंने कहा जी नारे जो लग रहे हैं ना मोदी की रैली में, उससे पता चल गया। कहते नारे तो यार अच्छे लग रहे हैं। मैंने कहा सर अच्छे नहीं, ਨਾਰੇ ਲਾਉਣ ਦੇ ਅੰਦਾਜ਼ ਤੋਂ ਪਤਾ ਲੱਗ ਜਾਂਦਾ ਹੈ ਵੀ ਦਿਲੋਂ ਆ ਰਿਹਾ ਨਾਰਾ ਜਾਂ ਕਿੱਥੋਂ ਆ ਰਿਹਾ ਹੈ। ਕਹਿੰਦੇ ਕੈਸੇ? ਤਾਂ ਸਟੇਜ ਦੇ ਉੱਤੋਂ ਨਾਰਾ ਲੱਗ ਰਿਹਾ ਸੀ ਹਰ ਹਰ ਮੋਦੀ, ਤੇ ਲੋਕ ਕਹਿੰਦੇ ਸੀ ਹਰ ਹਰ ਮੋਦੀ। ਮੈਂ ਕਿਹਾ ਜੀ ਹੱਥ ਤਾਹਾਂ ਜਾ ਰਿਹਾ ਹੈ, ਗਰਦਨ ਥੱਲੇ ਜਾ ਰਹੀ ਹੈ, ਇਹ ਦਿਹਾੜੀ ਤੇ ਆਏ ਹੋਏ ਨੇ, ਇਹ ਨਹੀਂ ਵੋਟਾਂ ਪਾਉਂਦੇ, ਇਹ ਨਹੀਂ ਵੋਟਾਂ ਪਾਉਂਦੇ। ਸੋ ਜਿਹੜਾ ਤੁਹਾਡਾ ਨਾਰਾ ਲਾਉਣ ਦਾ ਅੰਦਾਜ਼ ਹੈ, ਉਹ ਉਹਦੇ ਵਿੱਚ ਸਿਰ ਵੀ, ਗਰਦਨ ਵੀ ਉੱਚੀ ਹੈ ਤੇ ਉਹਦੇ 'ਚ ਮੁੱਠੀ ਵੀ ਉੱਚੀ ਹੈ। ਸ਼ਹੀਦ ਆਜ਼ਮ ਭਗਤ ਸਿੰਘ ਹੋਰਾਂ ਦੀ ਆਤਮਾ ਨੂੰ ਥੋੜ੍ਹਾ ਜਿਹਾ ਸਕੂਨ ਮਿਲ ਜੂਗਾ। ਚਲੋ ਹੈਗੇ ਨੇ ਹਜੇ ਜਿਨ੍ਹਾਂ ਨੇ ਸਾਡੇ ਵਾਲਾ ਦੀਵਾ ਬੁਝਣ ਨਹੀਂ ਦਿੱਤਾ। ਦੋਨੇ ਹੱਥ ਉੱਪਰ ਚੱਕ ਕੇ ਦੋ ਨਾਅਰੇ ਲਾ ਦਿਓ, ਕਿਉਂਕਿ ਕੇਜਰੀਵਾਲ ਸਾਹਿਬ ਨੂੰ ਜਦੋਂ ਮੁਲਾਕਾਤ ਤੇ ਕੋਈ ਨਾ ਕੋਈ ਜਾਂਦਾ, ਉਹ ਦੱਸਦਾ, ਉਹ ਰਿਪੋਰਟ ਲੈਂਦੇ ਨੇ ਕਿ ਹਰਿਆਣੇ 'ਚ ਕਿਵੇਂ ਹੈ, ਲੋਕਾਂ ਦਾ ਕੀ ਹਾਲ ਹੈ, ਕੀ ਕਹਿੰਦੇ ਆ ਲੋਕ। ਤਾਂ ਇਹ ਪਤਾ ਲੱਗ ਜੇ ਉਹਨਾਂ ਨੂੰ ਕਿ ਮੇਰੀ ਜਨਮ ਭੂਮੀ ਤੋਂ ਇਹ ਸੁਨੇਹਾ ਆਇਆ ਕਿ ਨਾਰੇ ਇੰਨੇ ਜ਼ੋਰ ਦੀ ਲੱਗਣ, ਸਾਨੂੰ ਦੱਸਣ ਦੀ ਲੋੜ ਹੀ ਨਾ ਪਵੇ, ਇੱਥੋਂ ਹੀ ਪਹੁੰਚ ਜਾਣ ਸਿੱਧੇ ਦਿੱਲੀ। ਦੋਨੇ ਹੱਥ ਉੱਪਰ ਚੱਕ ਕੇ ਇਨਕਲਾਬ, ਥੋੜਾ ਜਿਹਾ ਹੋਰ ਚੱਕ ਦਿਓ, ਇਨਕਲਾਬ, ਇਨਕਲਾਬ, ਭਾਰਤ ਮਾਤਾ ਕੀ ਵੰਦੇ, ਬੋਲੇ ਸੋ ਨਿਹਾਲ।
ਡੱਬਵਾਲੀ ਨੂੰ ਨਾ ਜ਼ਿਲ੍ਹਾ ਬਣਾਉਣ ਦੀ ਗੱਲ ਹੈ। ਹੁਣ ਆਪਾਂ ਨਾਇਬ ਸੈਣੀ ਤੋਂ ਕਿਉਂ ਮੰਗ ਕਰੀਏ? ਅਕਤੂਬਰ 'ਚ ਆਪਾਂ ਆਪ ਹੀ ਬਣਾਵਾਂਗੇ। ਐਵੇਂ ਇੱਧਰ ਉੱਧਰ ਕਾਹਦੇ ਵਾਸਤੇ ਫਿਰਨਾ? ਆਪਾਂ ਆਪਦਾ ਘਰ ਦੇ ਹੀ ਸੰਦ ਬਣਾ ਲਈਏ, ਜਿੱਥੇ ਕਹੋਗੇ, ਜਿਵੇਂ ਕਹੋਗੇ, ਉਵੇਂ ਫੈਸਲੇ ਹੋਣਗੇ। ਜਿਉਂਦੇ ਵਸਦੇ ਰਹੋ। Love you all. ਹੌਲੀ ਜਾਇਓ, ਆਰਾਮ ਨਾਲ ਜਾਇਓ, ਬੱਚੇ ਵੀ ਨੇ, ਬਜ਼ੁਰਗ ਵੀ ਨੇ।
ਹੈਲੋ ਹੈਲੋ, ਸੀਐਮ ਸਾਹਿਬ ਨੂੰ ਸਨਮਾਨਿਤ ਕਰਨਗੇ ਸਾਥੀ, ਸੀਐਮ ਸਾਹਿਬ ਨੂੰ ਸਨਮਾਨਿਤ ਕਰਨਗੇ ਸਾਥੀ।
ਤੁਹਾਡਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ।
ਉਸ ਤੋਂ ਬਾਅਦ ਰਾਸ਼ਟਰੀ ਗਾਨ ਹੋਏਗਾ ਫਿਰ।
अधिनायक जय हे भारत भाग्य विधाता। पंजाब सिंध गुजरात मराठा द्राविड उत्कल बंगा। विंध्य हिमाचल यमुना गंगा उच्चल जलधि तरंगा। तव शुभ नामे जागे, तव शुभ आशीष मागे, गाहे तव जय गाथा। जनगण मंगलदायक जय हे भारत भाग्य विधाता। जय हे जय हे जय हे जय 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 हे।